ਜੀ ਬੇਟੇ, ਕੀ ਕਹਿਣਾ ਚਾਹੋਗੇ? ਤੁਹਾਡਾ ਨਾਮ ਪਹਿਲਾਂ ਪੂਰਾ।
ਤੁਹਾਡਾ ਕੀ ਨਾਮ ਹੈ, ਕਿਹੜੇ Position ਆਈ ਹੈ?
ekampreetsingh. ਏਕਮਪ੍ਰੀਤ ਸਿੰਘ ਨਾਮ ਹੈ। ਫਸਟ ਪੋਜੀਸ਼ਨ ਆਈ ਆ, 500 ਆਊਟ ਆਫ 500 ਆਏ ਆ ਤੇ ਬਸ।
ਤੇ ਗੱਲ ਕਰੀਏ, ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨੀ ਕਿੰਨੀ ਦੇਰ ਤੁਸੀਂ ਪੜ੍ਹਾਈ ਕਰਦੇ ਸੀ?
4-5 ਘੰਟੇ ਪੜ੍ਹਦਾ ਸੀਗਾ ਤੇ ਮਨ ਲਾ ਕੇ ਪੜ੍ਹਦਾ ਸੀਗਾ ਤੇ ਸਮਝ ਕੇ ਕਰਦਾ ਸੀਗਾ ਤੇ ਨਾਲ ਸਪੋਰਟਸ ਵੀ ਖੇਡਦਾ ਸੀਗਾ ਤੇ ਉਹ ਵੀ ਦੋਨੋਂ ਪਾਸੇ ਬੈਲੈਂਸ ਰੱਖਿਆ ਪੂਰਾ ਤੇ ਉਹਦੇ ਕਰਕੇ ਮੇਰੇ ਸਪੋਰਟਸ ਦੇ ਨੰਬਰ ਵੀ ਲੱਗੇ ਆ।
ਤੇ ਪਰਿਵਾਰ ਦੀ ਗੱਲ ਕਰੀਏ, ਟੀਚਰ ਦੀ ਗੱਲ ਕਰੀਏ, ਕਿਸ ਕਿਹਦਾ ਮਤਲਬ ਸਪੋਰਟ ਰਹੀ ਪਰਿਵਾਰ ਦੀ ਤੇ ਟੀਚਰਾਂ ਦੀ?
ਪਰਿਵਾਰ ਦੀ ਵੀ ਪੂਰੀ ਸਪੋਰਟ ਸੀ, ਟੀਚਰਾਂ ਨੇ ਪੜ੍ਹਾਇਆ, ਸਭ ਕੁਝ ਟੀਚਰਾਂ ਕਰਕੇ ਵੀ ਹੋਇਆ ਵਾ।
ਕੀ ਪੋਜੀਸ਼ਨ ਆਈ ਹੈ ਤੁਹਾਡੀ?
ਫਸਟ।
ਅੱਛਾ, ਤੁਸੀਂ ਸੋਚਿਆ ਵੀ ਅੱਗੇ ਫਿਊਚਰ ਤੇ ਹੋਰ ਅੱਗੇ ਕੀ ਕਰਨਾ?
ਫਿਊਚਰ 'ਚ ਅੱਗੇ ਐਲਐਲਬੀ ਕਰਨੀ ਹੈ।
ਅੱਛਾ, ਤੇ ਗੱਤਕਾ ਖੇਡਦੇ ਹੋ, ਗੱਤਕਾ ਕਿੱਥੇ ਕਿੱਥੇ ਖੇਡ ਚੁੱਕੇ ਹੋ ਹੁਣ ਤੱਕ?
ਮੈਂ ਅਸਾਮ ਵੀ ਗਿਆ ਸੀ, ਛੱਤੀਸਗੜ੍ਹ ਵੀ ਗਿਆ ਸੀ ਤੇ ਕੋਚ ਦੀ ਆ ਸਾਰੀ।
ਸਪੋਰਟਸ ਨੂੰ ਅੱਗੇ ਰੱਖਣਾ ਚਾਹੋਗੇ ਹੋਰ ਅੱਗੇ?
ਹਾਂਜੀ, ਬਹੁਤ।
ਤੇ ਪਰਿਵਾਰ ਨੂੰ ਕਿਵੇਂ ਸਪੋਰਟ ਰਿਹਾ?
ਪਰਿਵਾਰ ਦਾ ਵੀ ਪੂਰਾ ਸਪੋਰਟ ਸੀਗਾ।
ਕਿਸ ਨੂੰ ਲਾਹਾ ਦਿਓਗੇ ਕਾਮਯਾਬੀ ਦਾ?
ਪਰਿਵਾਰ ਨੂੰ ਵੀ ਹੈਗਾ ਆ, ਟੀਚਰਾਂ ਨੂੰ ਤੇ ਮੇਨ ਤਾਂ ਆਪਣੇ ਉਸਤਾਦ ਨੂੰ, ਅਮਰਜੀਤ ਸਿੰਘ ਭੱਟੀ ਨੂੰ।
ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਵੀ ਬਸ ਕਿ ਪੜ੍ਹੋ ਤੇ ਲੈ ਕੇ ਆਓ ਮੇਰੇ ਵਾਂਗੂ ਪੋਜੀਸ਼ਨ।
ਕਿੰਨੀ ਖੁਸ਼ੀ ਹੈ?
ਖੁਸ਼ੀ ਬਹੁਤ ਜ਼ਿਆਦਾ ਜੀ, ਸਭ ਤੋਂ ਜ਼ਿਆਦਾ।
ਓਕੇ, ਪਰਿਵਾਰ ਚ ਕੌਣ ਕੌਣ ਹੈਗਾ ਤੁਹਾਡੇ?
ਪਰਿਵਾਰ 'ਚ ਦੋ ਬੇਟੀਆਂ ਤੇ ਇੱਕ ਬੇਟਾ ਤੇ ਹਸਬੈਂਡ ਹੋ ਗਏ, ਪੰਜ ਮੈਂਬਰ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਬੱਚੇ?
ਬੱਚੇ ਬੀਏ ਕਰ ਰਹੀ ਆ, ਛੋਟੀ ਬੇਟੀ ਇਹ ਆ ਤੇ ਵੱਡੀ ਬੇਟੀ ਨੇ ਬੀਏ ਬੀਕਾਮ ਕਰਕੇ ਐਮਕਾਮ ਕੀਤੀ ਹੋਈ ਆ ਤੇ
ਲੱਗਦਾ ਸੀਗਾ ਕਿ ਪੁੱਤਰ ਦੇ ਤੁਹਾਡੇ 500 ਦੇ 500 ਨੰਬਰ ਆ ਜਾਣਗੇ?
ਹਾਂਜੀ, ਲੱਗਦਾ ਸੀ, ਉਮੀਦ ਤਾਂ ਪਹਿਲਾਂ ਸੀਗੀ।
ਉਮੀਦ ਸੀਗੀ?
ਹਾਂਜੀ।
ਸਟੱਡੀ ਕਿੰਨਾ ਕੁ ਟਾਈਮ ਲਾਉਂਦਾ ਸੀ ਸਟੱਡੀ ਕਰਨ ਨੂੰ, ਕਿੰਨੇ ਕੁ ਟਾਈਮ ਪੜ੍ਹਦਾ ਸੀ?
ਸਟੱਡੀ ਮੈਡਮਾਂ ਕਾਫੀ ਮਿਹਨਤ ਕਰਾਉਂਦੀਆਂ ਸੀਗੀਆਂ ਤੇ ਘਰੇ ਵੀ ਫਿਰ ਬੱਚਿਆਂ ਨੂੰ ਕਰਦੀਆਂ ਸੀ, ਘਰੇ ਜਾ ਕੇ ਪੜ੍ਹਨਾ ਆ, ਨਹੀਂ ਤੋ ਕਈ ਵਾਰ ਨਹੀਂ ਵੀ ਕਰਦਾ ਤਾਂ ਮੈਂ ਪ੍ਰਿੰਸੀਪਲ ਕੋਲ ਸ਼ਿਕਾਇਤ ਵੀ ਲਗਾ ਦਿੰਦੀ ਸੀ ਆ ਕੇ, ਪ੍ਰਿੰਸੀਪਲ ਕੋਲ ਹੀ ਆ ਜਾਂਦੇ ਸੀ।
ਹੁਣ ਐਲਐਲਬੀ ਕਰਨਾ ਚਾਹੁੰਦਾ ਬੇਟਾ?
ਹਾਂਜੀ।
ਕਿਹੋ ਜਿਹਾ ਰਹੇਗਾ?
ਉਹਦੀ ਮਰਜ਼ੀ, ਜੋ ਕਰਨਾ ਚਾਹੁੰਦਾ ਤਾਂ ਅਸੀਂ ਉਹਨੂੰ ਰੋਕਾਂਗੇ ਥੋੜ੍ਹੀ ਕਿ ਜੋ ਕਰਨਾ ਫਿਰ ਪੈਸੇ ਤੇ ਮਾਂ ਬਾਪ ਨੇ ਲਾਣੇ ਹੁੰਦੇ ਆ, ਬੱਚੇ ਦੀ ਮਰਜ਼ੀ ਆ, ਜੋ ਵੀ ਕਰੇਗਾ ਅਸੀਂ ਸਪੋਰਟ ਕਰਾਂਗੇ।
ਹੋਰ ਕੀ ਸ਼ੌਂਕ ਆ ਉਸਨੂੰ?
ਹੋਰ ਗੱਤਕਾ ਖੇਡ ਰਿਹਾ, ਗੱਤਕੇ ਦਾ ਸ਼ੌਂਕ ਆ ਉਹਨੂੰ ਕਾਫੀ।
ਤੁਹਾਡੇ ਵੱਲੋਂ ਜਾਂ ਪਰਿਵਾਰ ਵੱਲੋਂ ਕਿੱਦਾਂ ਦਾ ਸਪੋਰਟ ਸੀ?
ਪਰਿਵਾਰ ਵੱਲੋਂ ਪੂਰੀ ਹੈ, ਗੁਰਦੁਆਰੇ ਜਾਂਦਾ, ਸ਼ਾਮ ਨੂੰ ਜਾਂਦਾ, ਸਵੇਰੇ ਜਾਂਦਾ ਆ, ਅੰਮ੍ਰਿਤ ਛਕਿਆ ਹੋਇਆ, ਕਿਸੇ ਚੀਜ਼ ਗਲਤ ਚੀਜ਼ ਨੂੰ ਹੱਥ ਨਹੀਂ ਲਗਾਉਂਦਾ, ਗੁਰਦੁਆਰੇ ਜਾਣ ਨਾਲ ਗੁਰਦੁਆਰੇ ਜਾਂਦਾ ਆ। ਵਧੀਆ ਚੀਜ਼ ਹੀ ਆ, ਪਰਿਵਾਰ ਵੱਲੋਂ ਗੁਰਦੁਆਰੇ ਜਾਵੇ ਬੱਚਾ, ਨਸ਼ਿਆਂ ਤੋਂ ਬਚਿਆ ਰਹੇ, ਇਸ ਚੀਜ਼ਾਂ ਤੋਂ, ਗੁਰਦੁਆਰੇ ਨਾਲ ਜੁੜਿਆ ਰਹੇਗਾ, ਵਧੀਆ ਚੀਜ਼ ਹੀ ਆ।
ਠੀਕ ਹੈ।
ਨਾਮ ਸੁੱਚਾ ਸਿੰਘ। ਕੀ ਨਾਮ ਹੈ ਤੁਹਾਡਾ ਨਾਮ ਜੀ?
ਸੁੱਚਾ ਸਿੰਘ ਜੀ।
ਕੀ ਕਹਿਣਾ ਚਾਹੋਗੇ, ਬੇਟੇ ਨੇ ਐਡੀ ਵੱਡੀ ਕਾਮਯਾਬੀ ਦਿੱਤੀ, ਕੀ ਕਹਿਣਾ ਚਾਹੋਗੇ ਬੇਟੇ ਸਫਲਤਾ, ਕੀ ਕਹਿਣਾ ਚਾਹੋਗੇ ਸਫਲਤਾ ਦੇ ਬੇਟੇ ਦੀ?
ਆਵਾਜ਼ ਵੀ ਇੱਕ ਸ਼ੁਕਰਾਨਾ ਗੁਰੂ ਦਾ ਜੀ, ਜਿੱਦਾਂ ਮਤਲਬ ਬੱਚਾ ਸਭ ਤੋਂ ਫਿਰ ਮਿਹਰਬਾਨੀ ਗੁਰੂ ਦੀ ਹੁੰਦੀ ਹੈ ਜੀ।
ਤੇ ਪਰਿਵਾਰ ਚ ਕੌਣ ਕੌਣ ਹੈਗਾ ਤੁਹਾਡੇ?
ਮੇਰਾ ਪਰਿਵਾਰ ਪੂਰਾ ਹੀ ਹੈ ਜੀ ਇੱਥੇ, ਭਰਾ ਵੀ ਹੈਗੇ ਆ ਮੇਰੇ, ਮਤਲਬ ਚਾਚੇ ਸਹੁਰੇ ਦੇ ਮੁੰਡੇ ਵੀ ਆ, ਬ੍ਰਦਰ ਮੇਰੇ।
ਕੀ ਅੱਜ ਸ਼ੁਰੂ ਤੋਂ ਪੜ੍ਹਾਈ ਤੇ ਇੱਧਰ ਹੈਗਾ, ਸ਼ੁਰੂ ਤੋਂ ਬਹੁਤ ਪੜ੍ਹਦਾ ਹੈਗਾ?
ਸ਼ੁਰੂ ਤੋਂ ਇੱਦਾਂ ਪੜ੍ਹਦਾ ਜੀ, ਸ਼ੁਰੂ ਤੋਂ ਹੀ ਬੱਚਾ ਠੀਕ ਹੀ ਪੜ੍ਹਦਾ ਜੀ।
ਅੱਛਾ, ਫਿਰ ਕਿਸ ਤਰੀਕੇ ਨਾਲ ਸੈਲੀਬ੍ਰੇਟ ਕਰ ਰਹੇ ਹੋ, ਜਸ਼ਨ ਕਿਵੇਂ ਮਨਾ ਰਹੇ ਹੋ, ਕੀ ਪ੍ਰੋਗਰਾਮ ਹੈਗਾ?
ਜਸ਼ਨ ਕਿਸ ਤਰੀਕੇ ਨਾਲ ਮਨਾ ਰਹੇ ਹੋ?
ਜਸ਼ਨ ਪੂਰਾ ਹੀ ਇੱਦਾਂ ਮਨਾਵਾਂਗੇ ਜੀ, ਹਾਂ।
ਤਾਂ ਹੋਰ ਕੀ ਅੱਗੇ ਹੁਣ ਐਲਐਲਬੀ ਕਰਨਾ ਚਾਹੁੰਦਾ, ਕੀ ਕਰਨਾ ਚਾਹੋਗੇ?
ਇਹ ਹੁਣ ਬੱਚੇ ਤੇ ਆ ਨਾ ਜੀ, ਜਿਹੜੇ ਮਰਜ਼ੀ ਕਰ ਸਕਦਾ।
ਕੀ ਚਾਹੁੰਦੇ ਹੋ, ਬੇਟਾ ਕੀ ਬਣਨਾ ਚਾਹੁੰਦਾ?
ਐਲਐਲਬੀ ਵੀ ਕਰੇਗਾ, ਬਾਕੀ ਹੋਰ ਦੇਖੋ ਅੱਗੇ, ਹੁਣ ਬੱਚੇ ਦਾ ਸਮਝ ਆ ਨਾ ਕਿੱਧਰ ਨੂੰ ਜਾਣਾ ਹੁਣ।
ਤੇ ਤੁਸੀਂ ਕਿੱਦਾਂ ਦੀ ਸਪੋਰਟ ਕਰ ਰਹੇ ਹੋ?
ਅਸੀਂ ਨਾਲ ਸਪੋਰਟ ਕਰਨੀ ਹੈ, ਜਿੱਦਾਂ ਬੱਚਾ ਚਾਹੂਗਾ ਉਹਦੇ ਹਿਸਾਬ ਨਾਲ ਕਰਨੀ ਹੈ।
ਕੀ ਬੱਚੇ ਨੂੰ ਸਿੱਖਣ ਦਾ ਕੀ ਚਾਅ ਹੈਗਾ ਹੋਰ?
ਬਾਕੀ ਹੁਣ ਉਹਦਾ ਅਗਾੜੀ ਹੈ ਜੀ, ਪੜ੍ਹਾਈ ਤੋਂ ਅੱਗੇ ਆ।
ਸਪੋਰਟਸ ਵੀ ਹੈਗਾ ਵਾ।
ਹਾਂ, ਖੇਡਾਂ 'ਚ ਵੀ ਹੈ ਨਾ, ਗੱਤਕਾ ਅਕੈਡਮੀ ਵੀ ਆ।
ਚੈਂਪੀਅਨ ਵੀ ਆ।
ਹਾਂ, ਗੋਲਡ ਮੈਡਲ ਸੀਗੇ।